ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਨੂੰ ਨਾ ਚਾਰ ਪੰਜ ਵੀਡੀਓ ਤੇ ਇੱਕ ਭੈਣ ਦੇ ਕਮੈਂਟ ਆ ਰਹੇ ਸੀਗੇ ਕਿ ਦੀਦੀ 17 ਬ੍ਰੈਸਟ ਵਾਲਿਆਂ ਦੀ ਕਟਿੰਗ ਦੱਸੋ, ਹਨਾ। ਮੈਨੂੰ ਕਾਫੀ ਟਾਈਮ ਤੋਂ ਹੀ ਉਹ ਕਹਿ ਰਹੇ ਸੀਗੇ ਤੇ ਅੱਜ ਦੇਖੋ ਮੇਰੇ ਕੋਲੇ ਸੂਟ ਜਿਹੜਾ ਹੈਗਾ ਸੀ ਉਹ 17 ਬ੍ਰੈਸਟ ਵਾਲਿਆਂ ਦਾ ਕਾਫੀ ਦੇਰ ਤੋਂ ਨਹੀਂ ਆਇਆ ਸੀਗਾ, ਕਿਉਂਕਿ ਜਿਹੜੀ fitting ਹੈਗੀ ਆ ਉਹ ਉਹਨਾਂ ਦੀ ਥੋੜੀ ਜਿਹੀ ਘੱਟ ਹੈਗੀ ਆ, ਹਨਾ। ਤੇ 17 ਬ੍ਰੈਸਟ ਵਾਲਿਆਂ ਦੀ ਹਜੇ ਤੱਕ ਮੇਰੇ ਕੋਲੇ fitting ਜਿਹੜੀ ਹੈਗੀ ਸੀ ਉਹ ਨਹੀਂ ਆਈ ਸੀ। ਉਹਨਾਂ ਨੇ ਸਿਰਫ ਮੈਨੂੰ 17 ਬ੍ਰੈਸਟ ਦਾ ਹੀ ਉੱਪਰੋਂ ਨਾਪ ਦੱਸਿਆ ਸੀਗਾ ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਕਮਰ ਤੋਂ fitting ਸ਼ਾਇਦ 15 ਦੇ ਨੇੜੇ ਤੇੜੇ ਹੋਣੀ ਹੈਗੀ, ਹਨਾ। ਜ਼ਿਆਦਾਤਰ ਤਾਂ ਬ੍ਰੈਸਟ ਦਾ ਹੀ ਹੁੰਦਾ, ਤੀਰਾ ਜਿਹੜਾ ਹੁੰਦਾ ਉਹ ਆਪਾਂ ਬ੍ਰੈਸਟ ਦੇ ਹਿਸਾਬ ਨਾਲ ਹੀ ਲੈਣਾ ਹੁੰਦਾ, ਬਾਕੀ ਨੀਚੋਂ ਜਿੰਨੀ ਵੀ ਉਹਨਾਂ ਦੀ fitting ਹੋਵੇ ਉਹ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਠੀਕ ਹੈ। ਇੱਥੇ ਮੈਂ ਕਮਰ ਦਾ ਨਿਸ਼ਾਨ ਜਿਹੜਾ ਹੈਗਾ ਉਹ 15 ਤੇ ਲਗਾਉਂਗੀ। ਜੇ ਉਹਨਾਂ ਦੀ ਅੱਧਾ ਇੰਚ ਘੱਟ ਵੱਧ ਹੋਈ ਤਾਂ ਉਹ ਆਪਣੇ ਹਿਸਾਬ ਨਾਲ ਲਗਾ ਲਿਓ, ਬਾਕੀ ਤੁਸੀਂ ਨੀਚੇ ਵਾਲੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਆਪਣੇ ਹਿਸਾਬ ਨਾਲ ਲਗਾ ਲਿਓ। ਬ੍ਰੈਸਟ ਦੇ ਅਨੁਸਾਰ ਮੈਂ ਤੁਹਾਨੂੰ ਤੀਰਾ ਔਰ ਮੋਢਾ ਲੈਣਾ ਦੱਸ ਦਿੰਦੀ ਹਾਂ, ਠੀਕ ਹੈ ਜੀ। ਦੇਖੋ ਆਪਾਂ ਤੀਰਾ ਲੈ ਲੈਣਾ ਇਹਦੇ ਵਿੱਚ 6 ਇੰਚ, ਠੀਕ ਹੈ। ਤੀਰਾ ਹੁਣ ਆਪਾਂ ਇਹਦੇ ਵਿੱਚ 6 ਇੰਚ ਹੀ ਲਵਾਂਗੇ, 6 ਤੋਂ ਘੱਟ ਆਪਾਂ ਤੀਰਾ ਲੈਣਾ ਹੀ ਨਹੀਂ ਹੁੰਦਾ ਹੈਗਾ, ਬੇਸ਼ੱਕ ਤੁਹਾਡਾ ਗਲਾ ਜਿੰਨਾ ਵੀ ਹੋਵੇ, ਠੀਕ ਹੈ। ਕਿਉਂਕਿ ਜੇ ਤੁਸੀਂ 5.5 ਤੀਰਾ ਲਓਗੇ ਨਾ, ਫਿਰ ਆਹ ਵਾਲੀਆਂ ਚੀਜ਼ਾਂ ਦੇ ਵਿੱਚ ਤੁਹਾਡੇ ਖਿਚਾਵ ਹੋ ਜਾਊਗਾ, ਤੁਹਾਡਾ ਸੂਟ ਨਾ ਉੱਪਰੋਂ ਏਦਾਂ ਫੈਲਣ ਲੱਗ ਜਾਊਗਾ। ਤੁਸੀਂ ਆਪਣਾ ਗਲਾ ਹੀ ਘੱਟ ਕੱਟ ਲਿਆ ਕਰੋ ਬੈਕ ਵਾਲਾ, ਪਰ ਤੁਸੀਂ ਤੀਰਾ 6 ਤੋਂ ਘੱਟ ਨਹੀਂ ਲੈਣਾ ਹੈਗਾ। ਬਸ ਬੈਕ ਵਾਲੇ ਗਲੇ ਦੀ ਡੂੰਘਾਈ ਹੈ ਜਿਹੜੀ ਉਹ ਤੁਸੀਂ ਘੱਟ ਪਾ ਲਿਆ ਕਰੋ, ਉਹ ਮੈਂ ਤੁਹਾਨੂੰ ਦੱਸ ਦੂੰਗੀ ਵੀਡੀਓ ਦੇ ਵਿੱਚ, ਠੀਕ ਹੈ ਜੀ, ਜਿਹਦੇ ਨਾਲ ਤੁਹਾਡੇ ਮੋਢੇ ਨਹੀਂ ਗਿਰਨਗੇ। ਕਿਉਂਕਿ ਜਿਨ੍ਹਾਂ ਦੀ ਬ੍ਰੈਸਟ ਦੀ fitting ਘੱਟ ਹੁੰਦੀ ਆ ਉਹਨਾਂ ਨੂੰ ਮੇਨ ਪ੍ਰੋਬਲਮ ਨਾ ਇਹੀ ਹੁੰਦੀ ਆ ਕਿ ਸੂਟ ਉਹ ਮੋਢਿਆਂ ਕੋਲੋਂ ਫੈਲਦਾ ਹੁੰਦਾ, ਠੀਕ ਹੈ। ਮੈਂ ਸਿਰਫ ਗਲੇ ਦੀ ਕਟਾਈ ਤੁਹਾਨੂੰ ਕਰਨੀ ਦੱਸ ਦੂੰਗੀ ਜਿਹਦੇ ਨਾਲ ਤੁਹਾਡੇ ਮੋਢੇ ਜਿਹੜੇ ਹੈਗੇ ਨੇ ਉਹ ਫੈਲਣਗੇ ਨਹੀਂ, ਠੀਕ ਹੈ ਜੀ। ਤੀਰਾ ਤੁਸੀਂ ਲੈ ਲੈਣਾ 6 ਇੰਚ, ਠੀਕ ਹੈ, ਤੇ ਇਧਰੋਂ ਆਪਾਂ ਮੋਢਾ ਲੈਣਾ ਜੀ 7 ਇੰਚ, ਠੀਕ ਹੈ। ਤੁਸੀਂ 7 ਤੋਂ ਘੱਟ ਮੋਢਾ ਨਹੀਂ ਕੱਟਣਾ ਕਿਉਂਕਿ ਤੁਹਾਡੀ fitting ਘੱਟ ਆ, ਨਿਸ਼ਾਨ ਵੀ ਘੱਟ ਹੀ ਲੱਗੂਗਾ ਉਹਦਾ, ਠੀਕ ਹੈ। ਆਪਾਂ ਇਹ ਨਹੀਂ ਹੈਗਾ ਵੀ ਆਪਾਂ 6.5 ਮੋਢਾ ਲੈ ਲਈਏ, ਫਿਰ ਮੋਢੇ ਦੇ ਵਿੱਚ ਬਹੁਤ ਫਰਕ ਹੋ ਜਾਊਗਾ। ਦੇਖੋ ਆਪਾਂ ਤੀਰਾ ਲੈ ਲਿਆ ਜੀ 6 ਇੰਚ, ਤਾਂ ਆਪਾਂ ਪਹਿਲਾਂ 6 ਇੰਚ ਤੇ ਹੀ ਨਿਸ਼ਾਨ ਲਗਾ ਲਾਂਗੇ ਸਾਹਮਣੇ ਏਦਾਂ, ਠੀਕ ਹੈ। ਤੇ ਫਿਰ ਆਪਾਂ ਇਹਨੂੰ ਘਟਾ ਕੇ 5.5 ਕਰ ਦੇਵਾਂਗੇ, ਅੱਧਾ ਇੰਚ ਦੀ ਆਪਾਂ ਕਾਟ ਲਈ, ਇਹ ਘੱਟ ਕਰਨਾ ਹੀ ਹੁੰਦਾ ਹਰੇਕ fitting ਦੇ ਵਿੱਚ, ਠੀਕ ਹੈ। ਤੇ ਫਿਰ ਆਪਾਂ ਇੱਥੋਂ ਇਹਨੂੰ ਸਿੱਧਾ ਮਿਲਾ ਦੇਵਾਂਗੇ ਤੇ ਆਹ ਨਿਸ਼ਾਨ ਨੂੰ ਥੋੜਾ ਜਿਹਾ ਟੇਢਾ ਕਰ ਲਵਾਂਗੇ, ਠੀਕ ਹੈ। ਤੇ ਇੱਥੋਂ ਹੀ ਆਪਾਂ ਕਾਟ ਪਾਉਣੀ ਹੁੰਦੀ ਆ। ਹੁਣ ਉਹਨਾਂ ਦੀ ਬ੍ਰੈਸਟ ਦੀ fitting ਹੈਗੀ ਆ ਜੀ 17 ਇੰਚ, ਆਪਾਂ 8.5 ਇੰਚ ਤੇ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਤੇ ਹੁਣ ਤੁਸੀਂ ਇਹ ਦੇਖ ਲਿਓ ਵੀ ਤੁਸੀਂ ਜ਼ਿਆਦਾ ਜੇ ਤੁਸੀਂ ਲੰਬੇ ਹੈਗੇ ਹੋ ਤਾਂ ਤੁਸੀਂ 14.5 ਇੰਚ ਤੇ ਇੱਥੋਂ fitting ਦੇ ਲਿਓ, ਨਹੀਂ ਤਾਂ 14 ਤੇ ਵੀ ਮੈਂ ਦਿੱਤੀ ਹੋਈ ਆ, ਮਤਲਬ ਜਿਨ੍ਹਾਂ ਦੀ 17 ਬ੍ਰੈਸਟ ਹੁੰਦੀ ਆ, ਕਿਉਂਕਿ ਬ੍ਰੈਸਟ ਉਹਨਾਂ ਦੀ ਥੋੜੀ ਜਿਹੀ fitting ਘੱਟ ਹੋਣ ਕਰਕੇ ਆਪਾਂ 14 ਇੰਚ ਤੇ ਵੀ ਰੱਖ ਸਕਦੇ ਆ ਉਹਨਾਂ ਦੀ fitting ਦੀ ਨਿਸ਼ਾਨੀ, ਠੀਕ ਹੈ। ਆਪਾਂ ਇੱਥੋਂ 14 ਤੇ ਲਗਾ ਲਵਾਂਗੇ, ਤੁਸੀਂ ਲਗਾਉਣਾ ਚਾਹੋ ਤਾਂ 14.5 ਤੇ ਵੀ ਲਗਾ ਸਕਦੇ ਹੋ, ਉਹਦੇ ਨਾਲ ਕੋਈ ਇੰਨਾ ਫਰਕ ਨਹੀਂ ਪੈਂਦਾ ਹੈਗਾ। ਮੈਂ 14 ਤੇ ਲਗਾ ਲਿਆ, ਠੀਕ ਹੈ। ਤੇ ਇੱਥੋਂ ਆਪਾਂ ਚਾਕਾਂ ਦਾ ਨਿਸ਼ਾਨ ਲਗਾ ਲੈਣਾ ਜੀ 22.5 ਇੰਚ ਤੇ, ਠੀਕ ਹੈ। ਦੇਖੋ ਇੱਥੋਂ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ ਤੁਸੀਂ ਕਿੰਨੇ ਕੁ ਉੱਚੇ ਚਾਕ ਪਾਉਣੇ ਆ, ਠੀਕ ਆ। 22 ਤੇ ਪਾਉਣ ਰੱਖਣਾ 22 ਤੇ ਰੱਖ ਲਓ, 22.5 ਤੇ ਰੱਖਣਾ ਤਾਂ 22.5 ਤੇ ਰੱਖ ਲਓ, ਠੀਕ ਹੈ। ਹੁਣ ਦੇਖੋ ਆਪਾਂ ਇੱਥੋਂ ਮੋਢੇ ਦੀ ਕਾਟ ਕਿਵੇਂ ਪਾਉਣੀ ਆ। ਇੱਥੋਂ ਆਪਾਂ 0.75 ਇੰਚ ਲੈਣਾ, 0.75 ਇੰਚ ਤੇ ਫਰੰਟ ਵਾਲੇ ਪੱਲੇ ਦੀ, 1.75 ਇੰਚ ਤੇ ਬੈਕ ਵਾਲੇ ਪੱਲੇ ਦੀ, ਠੀਕ ਹੈ ਜੀ।
ਤੇ ਆਪਾਂ ਕੀ ਕਰਨਾ, ਆਹ ਵਾਲੀ ਸਿਲਾਈ ਤੋਂ ਆਪਾਂ ਏਦਾਂ ਗੁਲਾਈ ਪਾ ਦੇਣੀ ਇਹਦੀ, ਠੀਕ ਹੈ। ਹੁਣ ਦੇਖੋ ਮੋਢਾ ਮੈਂ ਤਾਂ ਨਹੀਂ ਇਹਦੇ ਵਿੱਚ ਘੱਟ ਲਿਆ ਹੈਗਾ, ਜੇ ਤੁਸੀਂ ਸੋਚੋ ਵੀ ਹਾਂ ਇਹ 'ਚ ਆਪਾਂ 7 ਮੋਢਾ ਰੱਖ ਲਿਆ ਘੱਟ ਫਿਟਿੰਗ ਦੇ ਵਿੱਚ ਵੀ। ਹੁਣ ਦੇਖੋ ਇਹਦੀ ਨਿਸ਼ਾਨੀ ਬਿਲਕੁਲ ਨੇੜੇ ਜੇ ਹੀ ਲੱਗੀ ਆ, ਤਾਂ ਮੋਢਾ ਵੀ ਗੁਲਾਈ ਦੇ ਵਿੱਚ ਘੱਟ ਹੀ ਆਊਗਾ, ਕਿਉਂਕਿ ਜਿੰਨੀ ਫਿਟਿੰਗ ਦੂਰ ਜਾਂਦੀ ਜਾਊਗੀ ਉਨੀ ਆਪਣੀ ਮੋਢੇ ਦੀ ਗੁਲਾਈ ਜਿਹੜੀ ਹੈਗੀ ਉਹ ਵੱਧਦੀ ਜਾਊਗੀ, ਠੀਕ ਹੈ। ਇਸੇ ਲਈ ਆਪਾਂ 7 ਹੀ ਰੱਖਣਾ ਮੋਢਾ ਤਾਂ ਕਿ ਖਿਚਾਵ ਨਾ ਆਵੇ, ਕਿਉਂਕਿ ਹੁਣ ਆਹ ਗੁਲਾਈ ਨੇ ਹੀ ਮੋਢਾ ਵਧਾਉਣਾ ਹੁੰਦਾ। ਹੁਣ ਇਹ ਗੁਲਾਈ ਥੋੜੀ ਜਿਹੀ ਘਟ ਗਈ ਆ ਘੱਟ ਫਿਟਿੰਗ ਕਰਕੇ, ਇਸੇ ਲਈ ਮੋਢੇ ਦੀ ਜਿਹੜੀ ਚੌੜਾਈ ਹੈਗੀ ਉਹ ਵੀ ਘਟ ਗਈ ਹੈ, ਇਸ ਲਈ ਤੁਸੀਂ 7 ਤੇ ਹੀ ਰੱਖ ਲਿਓ, ਠੀਕ ਹੈ। ਤੇ ਇੱਥੋਂ ਆਪਾਂ ਇੱਕ 3 ਇੰਚ ਨੀਚੇ ਨਿਸ਼ਾਨ ਲਗਾਉਣਾ। ਦੇਖੋ ਹੁਣ ਜਿਵੇਂ ਇਹਨਾਂ ਦੀ ਫਿਟਿੰਗ ਘੱਟ ਆ ਤਾਂ ਤੁਸੀਂ 2.5 ਤੇ ਵੀ ਲਗਾ ਸਕਦੇ ਹੋ, ਠੀਕ ਹੈ, ਕਿਉਂਕਿ ਹੁਣ ਇਹਨਾਂ ਦੀ ਬ੍ਰੈਸਟ ਦੀ ਫਿਟਿੰਗ ਘੱਟ ਹੈ, ਇਸ ਲਈ ਆਪਾਂ 2.5 ਤੇ ਲਗਾ ਲਾਂਗੇ ਇਹਦਾ ਨਿਸ਼ਾਨ। ਉੱਦਾਂ ਆਪਾਂ 3 ਤੇ ਲਗਾਉਂਦੇ ਆ ਹਰੇਕ ਤੇ, ਇੱਥੋਂ ਆਪਾਂ 2.5 ਤੇ ਲਗਾ ਲਾਂਗੇ, ਠੀਕ ਹੈ ਜੀ। ਤੇ ਇੱਥੋਂ ਮੰਨ ਲਓ ਇਹਨਾਂ ਦੀ ਕਮਰ ਦੀ ਫਿਟਿੰਗ ਹੋਵੇ 15, ਤਾਂ ਆਪਾਂ ਕੀ ਕਰਨਾ, 16 ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਮੈਂ ਇਹਦੇ ਪਲੇਟਸ ਦੇ ਨਿਸ਼ਾਨ ਦੇ ਅਨੁਸਾਰ ਹੀ ਦੱਸ ਰਹੀ ਹਾਂ। ਜੇ ਤੁਸੀਂ ਪਲੇਟਸ ਨਹੀਂ ਪਾਉਂਦੇ ਫਿਰ ਤੁਸੀਂ ਸਿੱਧਾ 15 ਤੇ ਲਗਾ ਸਕਦੇ ਹੋ, ਮਤਲਬ 7.5 ਤੇ, ਠੀਕ ਹੈ ਜੀ। ਫਿਰ ਤੁਸੀਂ 7.5 ਤੇ ਲਗਾ ਲਓ। ਜੇ ਤੁਸੀਂ ਪਲੇਟਾਂ ਪਾਉਣੇ ਹੋ ਤਾਂ ਤੁਸੀਂ 16 ਤੇ ਲਗਾ ਕੇ 8 ਤੇ ਲਗਾ ਲਓ, ਠੀਕ ਹੈ। ਇੱਥੇ 16 ਦਾ ਹਾਫ 8 ਹੋ ਗਿਆ, ਤਾਂ ਤੁਸੀਂ 8 ਤੇ ਲਗਾ ਲਓ। ਮੈਂ ਪਲੇਟਾਂ ਦੇ ਅਨੁਸਾਰ ਦੱਸ ਰਹੀ ਹਾਂ ਇਹ ਫਿਟਿੰਗ, ਠੀਕ ਹੈ। ਤੇ ਹੁਣ ਇੱਥੋਂ ਕਮਰ ਤੋਂ ਮੰਨ ਲਓ ਇਹਨਾਂ ਦੀ ਫਿਟਿੰਗ ਹੋਊਗੀ ਜੀ 18 ਇੰਚ, ਆਪਾਂ 9 ਇੰਚ ਤੇ ਲਗਾ ਲਿਆ, ਠੀਕ ਹੈ। ਤੇ ਜਿਹੜਾ ਆਹ 2.5 ਇੰਚ ਦਾ ਨਿਸ਼ਾਨ ਲਗਾਇਆ ਨਾ ਆਪਾਂ, ਇੱਥੋਂ ਆਪਾਂ ਇਦਾਂ ਸਿੱਧੀ ਕਰ ਦੇਣੀ ਆ ਇਹ ਫਿਟਿੰਗ, ਠੀਕ ਹੈ। ਤੇ ਇੱਥੋਂ ਆਪਾਂ ਕਮਰ ਦਾ ਨਿਸ਼ਾਨ ਲਗਾ ਲੈਣਾ। ਬਾਕੀ ਕਮਰ ਤੋਂ ਜਿੰਨੀ ਵੀ ਤੁਹਾਡੀ ਫਿਟਿੰਗ ਹੋਵੇ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, 14.5 ਹਾਂ ਤਾਂ 14.5 ਰੱਖ ਲਿਓ, 15 ਤਾਂ 15 ਰੱਖ ਲਿਓ, ਠੀਕ ਹੈ ਜੀ। ਤੇ ਆਹ ਜਿਹੜਾ ਨਿਸ਼ਾਨ ਹੈਗਾ ਇੱਥੋਂ ਆਪਾਂ ਹਲਕਾ ਜਿਹਾ ਇਹਨੂੰ ਇੱਥੋਂ ਐ ਕਰ ਦਵਾਂਗੇ ਮੋਢੇ ਕੋਲੋਂ, ਤਾਂ ਕਿ ਆਪਣੇ ਇੱਥੇ ਝੋਲ ਨਾ ਆਵੇ। ਇਹਦੇ ਨਾਲ ਤੁਹਾਡੀ ਫਿਟਿੰਗ ਬਿਲਕੁਲ ਨਹੀਂ ਘਟੂਗੀ, ਸਿਰਫ ਇੱਥੋਂ ਮੋਢੇ ਦੇ ਨੀਚੋਂ ਹੀ ਥੋੜਾ ਜਿਹਾ ਕੱਪੜਾ ਘਟੂਗਾ, ਠੀਕ ਹੈ ਜੀ। ਤੇ ਹੁਣ ਦੇਖੋ ਜੇ ਤੁਹਾਡਾ ਗਲਾ ਬੈਕ ਵਾਲੀ ਸਾਈਡ ਨੂੰ ਜਾਂਦਾ ਹੈਗਾ ਨਾ, ਤਾਂ ਤੁਸੀਂ ਸਿਰਫ ਇਹ ਨਾਪ ਦੇ ਵਿੱਚ ਅੱਧੇ ਇੰਚ ਦੀ ਹੀ ਕਾਟ ਪਾਉਣੀ ਆ ਉੱਪਰ, ਮਤਲਬ ਫਰੰਟ ਵਾਲਾ ਜਿਹੜਾ ਪੱਲਾ ਹੈਗਾ ਉਹ ਬੈਕ ਵਾਲੇ ਪੱਲੇ ਨਾਲੋਂ ਆਪਾਂ ਅੱਧਾ ਇੰਚ ਘਟਾ ਦੇਣਾ, ਠੀਕ ਹੈ। ਪਹਿਲਾਂ ਤੁਸੀਂ ਕਟਿੰਗ ਕਰ ਲਓ ਸੇਮ ਹੀ, ਉਸ ਤੋਂ ਬਾਅਦ ਤੁਸੀਂ ਫਰੰਟ ਵਾਲੇ ਪੱਲੇ ਨੂੰ ਅੱਧੇ ਇੰਚ ਦੀ ਕਾਟ ਪਾ ਦੇਣੀ ਹੈ, ਕਿਉਂਕਿ ਜ਼ਿਆਦਾ ਜਿਨ੍ਹਾਂ ਦੇ ਨਾਪ ਵੱਡੇ ਹੁੰਦੇ ਆ ਨਾ, 19, 20, 21, 22 ਵਾਲਿਆਂ ਦੇ, ਉਹਨਾਂ ਦੇ ਹੀ ਜ਼ਿਆਦਾਤਰ ਜਿਹੜਾ ਗਲਾ ਹੁੰਦਾ ਉਹ ਬੈਕ ਵਾਲੀ ਸਾਈਡ ਜਾਂਦਾ ਹੁੰਦਾ ਹੈਗਾ, ਛੋਟੇ ਨਾਪ ਦੇ ਵਿੱਚ ਨਹੀਂ ਜਾਂਦਾ ਹੁੰਦਾ ਹੈਗਾ, ਕਿਉਂਕਿ ਉਹਨਾਂ ਦੀ ਬ੍ਰੈਸਟ ਹੈਵੀ ਹੋਣ ਕਰਕੇ ਨਾ ਵੱਡੇ ਸਾਈਜ਼ ਵਿੱਚ ਉਹਨਾਂ ਦਾ ਗਲਾ ਜਾਣ ਦਾ ਕਾਰਨ ਹੀ ਇਹ ਬਣਦਾ ਹੁੰਦਾ ਪਿੱਛੇ ਜਾਣ ਦਾ, ਕਿਉਂਕਿ ਉਹਨਾਂ ਦੀ ਬ੍ਰੈਸਟ ਦੀ ਫਿਟਿੰਗ ਥੋੜੀ ਜਿਹੀ ਜ਼ਿਆਦਾ ਹੁੰਦੀ ਆ ਤੇ ਜਿਹੜਾ ਸ਼ਰਟ ਹੁੰਦੀ ਆ ਨਾ ਉਹ ਉੱਪਰ ਵਾਲੇ ਪਾਸੇ ਨੂੰ ਚੱਕੀ ਜਾਂਦੀ ਹੁੰਦੀ ਆ ਤੇ ਬੈਕ ਵਾਲੀ ਸਾਈਡ ਨੂੰ ਜਾਣ ਲੱਗ ਜਾਂਦੀ ਹੁੰਦੀ ਆ। ਤੁਸੀਂ ਛੋਟੇ ਨਾਪ ਦੇ ਵਿੱਚ ਜੇ ਫਰੰਟ ਪੱਲੇ ਵਿੱਚ ਕਾਟ ਪਾਉਣੀ ਆ ਤਾਂ ਤੁਸੀਂ ਸਿਰਫ ਅੱਧੇ ਇੰਚ ਦੀ ਹੀ ਕਾਟ ਪਾਓ। ਉਹਦੇ ਨਾਲ ਕੀ ਹੁੰਦਾ, ਤੁਹਾਡੀ ਜਿਹੜੀ ਫਿਟਿੰਗ ਹੁੰਦੀ ਆ ਸਗੋਂ ਹੋਰ ਸੋਹਣੀ ਆ ਜਾਂਦੀ ਹੁੰਦੀ ਆ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਉਸੇ ਹਿਸਾਬ ਨਾਲ ਦੱਸ ਦਿੰਨੀ ਆ, ਠੀਕ ਹੈ। ਦੇਖੋ ਹੁਣ ਜਿਵੇਂ ਤੁਸੀਂ ਅੱਧੇ ਇੰਚ ਦੀ ਕਾਟ ਪਾਉਣੀ ਆ ਤਾਂ ਮੂਹਰਲੇ ਪੱਲੇ ਦੇ ਵਿੱਚ ਅੱਧੇ ਇੰਚ ਦੀ ਹੀ ਕਾਟ ਪਾਓ ਏਦਾਂ ਕਰਕੇ, ਠੀਕ ਹੈ, ਅੱਧਾ ਇੰਚ ਘੱਟ ਕਰ ਦਿਓ ਫਰੰਟ ਵਾਲਾ ਪੱਲਾ। ਤੇ ਹੁਣ ਦੇਖੋ ਆ ਆਪਣਾ ਘੱਟ ਕਰਤਾ ਆਪਾਂ, ਇੱਥੋਂ ਆਪਣੀ ਫਿਰ ਮੋਢੇ ਦੀ ਸਿਲਾਈ ਲੱਗ ਜੂਗੀ ਫਰੰਟ ਵਾਲੇ ਪੱਲੇ ਤੇ, ਤੇ ਇੱਥੋਂ ਆਪਾਂ ਮੋਢਾ ਨਾਪਦੇ ਹਾਂ। ਦੇਖੋ ਹੁਣ ਤੁਹਾਡਾ ਜਿਹੜਾ ਮੋਢਾ ਹੈਗਾ ਉਹ 7.75 ਆਊਗਾ, ਠੀਕ ਆ। ਆਹ ਆਪਣੀ ਨਿਸ਼ਾਨੀ ਲੱਗ ਗਈ ਮੋਢੇ ਦੀ, ਇੱਥੋਂ 7.75 ਆ ਰਿਹਾ। ਇੰਨਾ ਮੋਢਾ ਜਿਹੜਾ ਹੈਗਾ ਉਹ 17 fitting ਵਾਲਿਆਂ ਦੇ ਵਿੱਚ ਇੰਨਾ ਹੀ ਮੋਢਾ ਆਉਂਦਾ ਹੁੰਦਾ ਗੁਲਾਈ ਦੇ ਵਿੱਚ ਨਾਪ ਕੇ। ਤੇ ਐਦਾਂ ਤੁਸੀਂ ਨਿਸ਼ਾਨੀਆਂ ਲਾ ਲੈਣੀਆਂ ਨੇ। ਤੇ ਮੈਂ ਹੁਣ ਤੁਹਾਨੂੰ ਪਲੇਟਾਂ ਦੇ ਨਿਸ਼ਾਨ ਦੱਸ ਦਿੰਨੀ ਆ। ਹੁਣ ਦੇਖੋ ਮੰਨ ਲਓ ਆਪਣੀ ਅੱਧੇ ਇੰਚ ਦੀ ਆਪਾਂ ਕਾਟ ਪਾਤੀ ਹੈ ਇਹਦੇ ਵਿੱਚ, ਇਹ ਆਪਾਂ ਕੱਪੜਾ ਉਤਾਰ ਦੇਣਾ ਸਿਰਫ ਫਰੰਟ ਵਾਲੇ ਪੱਲੇ ਦਾ, ਠੀਕ ਹੈ, ਕੱਟ ਕਰ ਦੇਣਾ ਇਹਨੂੰ ਆਪਾਂ। ਕਾਟ ਪਾਉਣ ਦਾ ਮਤਲਬ ਇਹ ਹੁੰਦਾ ਵੀ ਆਪਾਂ ਇਹਨੂੰ ਕੱਟ ਕਰ ਦੋ, ਠੀਕ ਹੈ। ਤੇ ਇੱਥੋਂ ਹੀ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਪਲੇਟਾਂ ਦੇ ਨਿਸ਼ਾਨ ਤੁਸੀਂ 11 ਇੰਚ ਤੇ ਲਗਾ ਲੈਣੇ ਨੇ, ਉਦਾਂ ਆਪਾਂ 11.5 ਤੇ ਲਗਾਉਣੇ ਆ। ਇਹਨਾਂ ਦੇ ਘੱਟ fitting ਹੋਣ ਕਰਕੇ 11 ਇੰਚ ਤੇ ਆਪਾਂ ਪਲੇਟ ਪਾ ਲੈਣੀ ਆ। ਤੇ ਇਧਰੋਂ ਆਪਾਂ ਰੱਖ ਲੈਣਾ ਜੀ 3.5 ਇੰਚ, ਠੀਕ ਹੈ। ਤੇ 7 ਇੰਚ ਲੰਬੀ ਪਲੇਟ ਰੱਖ ਸਕਦੇ ਹੋ ਤੁਸੀਂ ਇਹਦੇ ਵਿੱਚ, fitting ਕਿਉਂਕਿ ਘੱਟ ਆ, 7 ਇੰਚ ਦੀ ਹੀ ਪਲੇਟ ਬਹੁਤ ਹੈ, ਠੀਕ ਹੈ। ਤੇ ਇੱਥੋਂ ਆਪਾਂ ਇਹਨੂੰ ਸਿੱਧਾ ਕਰ ਲੈਣਾ, ਠੀਕ ਹੈ। ਤੇ ਜੇ ਤੁਸੀਂ ਸਾਈਡ ਵਾਲੀਆਂ ਪਲੇਟਾਂ ਪਾਉਣੀਆਂ ਨੇ ਤਾਂ ਤੁਹਾਨੂੰ ਮੈਂ ਉਹ ਵੀ ਦੱਸ ਦਨੀ ਆ। ਇੱਥੋਂ ਤੁਸੀਂ 2 ਇੰਚ ਲੈ ਲੈਣਾ ਤੇ ਇਹਦਾ ਸੈਂਟਰ ਕਰ ਲੈਣਾ ਇਦਾਂ ਕਰਕੇ, ਤੇ ਇੱਥੇ ਵੀ 2 ਇੰਚ ਦਾ ਨਿਸ਼ਾਨ ਲਗਾ ਲੈਣਾ ਇੱਕ। ਤੇ ਆਹ ਵਾਲੀ ਪਲੇਟ ਨੂੰ ਆਪਾਂ ਇਦਾਂ ਕਰ ਦੇਣਾ ਤੇ ਜਿਹੜੀ ਆਹ ਵਾਲੀ ਪਲੇਟ ਹੈਗੀ ਆ ਇਹਦੇ ਨਾਲ ਮਿਲਾ ਦੇਣੀ ਆਪਾਂ, ਠੀਕ ਹੈ। ਤੇ ਇਹ ਹੋ ਗਿਆ ਜੀ ਪਲੇਟਾਂ ਦੇ ਨਿਸ਼ਾਨ, ਠੀਕ ਹੈ। ਬਾਕੀ ਤੁਹਾਨੂੰ ਹੁਣ ਦੇਖੋ ਪਤਾ ਲੱਗ ਗਿਆ ਹੋਊਗਾ ਕਿ ਇਹਦੇ ਵਿੱਚ ਜਿਹੜਾ ਆਪਾਂ ਤੀਰਾ ਹੈਗਾ ਉਹ 5.5 ਤਾਂ ਕਦੇ ਵੀ ਨਹੀਂ ਰੱਖਣਾ ਹੈਗਾ। ਫਿਰ ਜੋ ਤੁਸੀਂ ਇੱਥੋਂ ਘਟਾਓਗੇ ਨਾ ਸਿਰਫ 5 ਹੀ ਰਹਿ ਜਾਣਾ, ਉਹਦੇ ਨਾਲ ਤੁਹਾਡੇ ਇੱਥੇ ਖਿੱਚ ਪਊਗੀ, ਠੀਕ ਹੈ। ਮੋਢਾ ਜਿਹੜਾ ਹੈਗਾ ਤੁਸੀਂ 7 ਹੀ ਰੱਖਣਾ, ਕਿਉਂਕਿ ਤੁਹਾਡੀ fitting ਦੀ ਜਿਹੜੀ ਨਿਸ਼ਾਨੀ ਹੈਗੀ ਆ ਉਹ ਵੀ ਨੇੜੇ ਜੇ ਹੀ ਲੱਗੂਗੀ, ਇਸੇ ਕਰਕੇ ਮੋਢੇ ਦੀ ਗੁਲਾਈ ਜਿਹੜੀ ਹੈਗੀ ਆ ਉਹ ਵੀ ਘੱਟ ਪਊਗੀ। ਜੇ ਤੁਸੀਂ 6.5 ਰੱਖੋਗੇ ਨਾ ਮੋਢਾ, ਫਿਰ ਤੁਹਾਡੇ ਮੋਢੇ ਦੇ ਵਿੱਚ ਖਿਚਾਵ ਆਊਗਾ। ਜੇ ਤੁਸੀਂ ਕਾਟ ਪਾਉਣੀ ਆ ਤਾਂ ਉੱਪਰ ਅੱਧੇ ਇੰਚ ਦੀ ਹੀ ਪਾਇਓ, ਠੀਕ ਹੈ। ਦੇਖੋ 17 ਬ੍ਰੈਸਟ ਵਾਲਿਆਂ ਦੀ ਜਿਹੜੀ fitting ਹੁੰਦੀ ਆ ਉਹ ਘੱਟ ਹੋਣ ਕਰਕੇ ਨਾ ਕਈ ਵਾਰੀ ਉਹਨਾਂ ਦੇ ਮੋਢੇ ਵਗੈਰਾ ਜਿਹੜੇ ਹੁੰਦੇ ਨੇ ਉਹ ਗਿਰਨ ਲੱਗ ਜਾਂਦੇ ਨੇ। ਦੇਖੋ ਤੁਸੀਂ ਗਲੇ ਦੀ ਜਿਹੜੀ ਕਟਾਈ ਹੈਗੀ ਉਹ ਕਿਵੇਂ ਕਰਨੀ ਆ ਬੈਕ ਵਾਲੀ ਸਾਈਡ ਦੀ। ਤੁਸੀਂ ਫਰੰਟ ਵਾਲਾ ਗਲਾ ਤਾਂ ਚਲੋ ਜਿੰਨਾ ਵੀ ਰੱਖਣਾ ਰੱਖ ਸਕਦੇ ਹੋ, ਉਹਦਾ ਵਿੱਚ ਇੰਨਾ ਕੋਈ ਫਰਕ ਨਹੀਂ ਪੈਂਦਾ ਹੁੰਦਾ, ਪਰ ਸਿਰਫ ਆਪਾਂ ਉੱਪਰੋਂ ਜਿਹੜੀ ਬਰੋਡ ਹੁੰਦਾ ਉਹ ਗਲਾ ਘੱਟ ਰੱਖਣਾ ਹੁੰਦਾ, ਠੀਕ ਹੈ ਜੀ। ਤੁਸੀਂ ਗਲਾ ਜਿਹੜਾ ਹੈਗਾ ਸਿਰਫ ਤੁਸੀਂ 2 ਇੰਚ ਹੀ ਬਰੋਡ ਰੱਖਣਾ, ਠੀਕ ਹੈ। ਇਸ ਤੋਂ ਜ਼ਿਆਦਾ ਤੁਸੀਂ ਨਹੀਂ ਕਰਨਾ ਹੈਗਾ, ਨਾ ਹੀ ਫਰੰਟ ਵਾਲਾ ਕਰਨਾ ਨਾ ਹੀ ਬੈਕ ਵਾਲਾ ਕਰਨਾ, ਠੀਕ ਹੈ। ਫਰੰਟ ਵਾਲੇ ਦਾ ਚਲੋ ਜੇ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ ਥੋੜਾ ਬਹੁਤਾ, ਜੇ ਤੁਹਾਡਾ ਮੋਢਾ ਸਾਈਡ ਤੋਂ ਫਿਰ ਇਧਰੋਂ ਵੱਧ ਜਾਵੇ ਤਾਂ ਥੋੜੀ ਤੁਸੀਂ ਛਾਂਟੀ ਕਰ ਲਿਓ, ਠੀਕ ਹੈ। ਤੇ ਬੈਕ ਵਾਲਾ ਜਿਹੜਾ ਗਲਾ ਹੈਗਾ ਫਿਰ ਤੁਸੀਂ 6 ਇੰਚ ਤੱਕ ਰੱਖ ਸਕਦੇ ਹੋ। ਤੇ ਬਸ ਆ ਦੇਖੋ ਹੁਣ ਇਹ ਇੰਨਾ ਕੁ ਬਾਕਸ ਬਣ ਜਾਊਗਾ। ਇਹ ਮੈਂ ਤੁਹਾਨੂੰ ਬੈਕ ਵਾਲੇ ਗਲੇ ਦਾ ਦੱਸ ਰਹੀ ਹਾਂ, ਠੀਕ ਹੈ, ਨਿਸ਼ਾਨੀ ਲਗਾਉਣੀ। ਤੇ ਇਹਦੀ ਗੁਲਾਈ ਤੁਸੀਂ ਸਿਰਫ ਐ ਪਾਉਣੀ ਹੈ, ਠੀਕ ਹੈ, ਇਹ ਬਾਕਸ ਤੋਂ ਬਾਹਰ ਨਹੀਂ ਜਾਣਾ ਹੈਗਾ। ਜਦੋਂ ਤੁਸੀਂ ਇਹਦੀ ਗੁਲਾਈ ਇਦਾਂ ਬਿਲਕੁਲ 2 ਇੰਚ ਤੇ ਹੀ ਪਾਉਂਗੇ ਨਾ, ਤਾਂ ਤੁਹਾਡੇ ਮੋਢੇ ਜਿਹੜੇ ਹੈਗੇ ਨੇ ਉਹ ਗਿਰਨਗੇ ਨਹੀਂ। ਜੇ ਤੁਸੀਂ ਗਲੇ ਦੀ ਕਟਾਈ 2.5 ਇੰਚ ਤੇ ਕਰੋਗੇ ਤਾਂ ਤੁਹਾਡੇ ਮੋਢੇ ਜਿਹੜੇ ਹੈਗੇ ਨੇ ਉਹ ਗਿਰਨਗੇ ਹੀ ਗਿਰਨਗੇ। ਗਲੇ ਦੀ ਕਟਾਈ ਦਾ ਵੀ ਹਰੇਕ ਫਿਟਿੰਗ ਦੇ ਵਿੱਚ ਬਹੁਤ ਫਰਕ ਪੈਂਦਾ ਹੁੰਦਾ ਕਿ ਆਪਾਂ ਗਲੇ ਦੀ ਚੌੜਾਈ ਜਿਹੜੀ ਹੈਗੀ ਉਹ ਕਿੰਨੀ ਕੁ ਰੱਖ ਰਹੇ ਹਾਂ, ਠੀਕ ਹੈ। ਉਹਦੇ ਨਾਲ ਹੀ ਆਪਣਾ ਬਹੁਤ ਫਰਕ ਪੈ ਜਾਂਦਾ ਹੁੰਦਾ ਕਿ ਆਪਣੇ ਮੋਢੇ ਗਿਰਨਗੇ ਜਾਂ ਨਹੀਂ ਗਿਰਨਗੇ। ਬਸ ਤੁਸੀਂ 17 ਬ੍ਰੈਸਟ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਗਲੇ ਦੀ ਕਟਾਈ ਸਿਰਫ 2 ਇੰਚ ਤੇ ਹੀ ਕਰੋ, ਫਿਰ ਤੁਹਾਡੇ ਮੋਢੇ ਜਿਹੜੇ ਹੈਗੇ ਨੇ ਉਹ ਬਿਲਕੁਲ ਨਹੀਂ ਗਿਰਨਗੇ। ਠੀਕ ਹੈ, ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।